ਅੱਜ ਜੇਕਰ ਖਬਰਾਂ ਦਾ ਰੁਖ ਕਰੀਏ ਸ਼ਰਮਾ ਜੀ, ਤੇ ਸ਼ੁਰੂਆਤ ਕਰੀਏ ਪੰਜਾਬ ਦੀ ਪੰਥਕ ਪੋਲਿਟਿਕਸ ਤੋਂ। ਜਥੇਦਾਰ ਸਾਹਿਬ ਨੇ ਤਾੜਨਾ ਕੀਤੀ ਹੈ ਕੋਈ ਤੇ ਬਾਦਲਾਂ ਦਾ ਫਿਕਰ ਵੀ ਨਾਲੋਂ ਨਾਲ ਵਧਿਆ ਹੋਇਆ ਹੈ, ਤੇ ਉਧਰ ਦੂਜੇ ਪਾਸੇ ਦੋ ਤਰੀਕ ਦੇ ਮੱਦੇਨਜ਼ਰ ਕਹਿੰਦੇ ਸੁਧਾਰ ਲਹਿਰ ਵਾਲਿਆਂ ਨੇ ਵੀ ਅਸਤੀਫੇ ਦੇ ਦਿੱਤੇ ਆ ਜੀ।
ਪ੍ਰਵੀਨ ਜੀ, ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣੀ ਹੈ,
ਜੀ,
ਉਹਦੇ ਲਈ ਸਕੱਤਰੇਤ ਵੱਲੋਂ ਜਿਹੜੀ ਸੂਚਨਾ ਜਾਰੀ ਕੀਤੀ ਗਈ ਸੀ ਉਹਦੇ ਵਿੱਚ ਸਪਸ਼ਟ ਲਿਖਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਉਸ ਦਿਨ ਤਲਬ ਕੀਤਾ ਜਾ ਰਿਹਾ।
ਹਾਂਜੀ।
ਉਸੇ ਦਿਨ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਵਾਲੇ ਜਿਹੜੇ ਸਿੱਖ ਮੰਤਰੀ ਰਹੇ ਨੇ ਉਹ ਹਾਜ਼ਰ ਹੋ ਜਾਣ।
ਹੂੰ ਹੂੰ
ਜਿੰਨੇ ਵੀ ਕੋਰ ਕਮੇਟੀ ਦੇ ਮੈਂਬਰ ਰਹੇ ਨੇ ਉਸ ਸਮਿਆਂ ਦੇ ਅਕਾਲੀ ਦਲ ਦੇ ਵਿੱਚ, ਉਹ ਸਾਰੇ ਮੈਂਬਰ, ਇਸੇ ਤਰ੍ਹਾਂ ਦੋ ਹਜ਼ਾਰ ਪੰਦਰਾਂ ਵਾਲੀ ਸ਼੍ਰੋਮਣੀ ਕਮੇਟੀ ਦੇ ਕਾਰਜਕਾਰਨੀ ਦੇ ਮੈਂਬਰ ਤੇ ਅਹੁਦੇਦਾਰ, ਮੌਜੂਦਾ ਪ੍ਰਧਾਨ, ਸਕੱਤਰ, ਉਹ ਸਾਰੇ ਹਾਜ਼ਰ ਹੋ ਜਾਣ।
ਹੂੰ ਹੂੰ ਹੂੰ
ਇਸੇ ਦੇ ਵਿੱਚ ਉਹ ਤਿੰਨ ਸਾਬਕਾ ਜਥੇਦਾਰਾਂ ਨੂੰ ਸਪਸ਼ਟੀਕਰਨ ਦੇਣ ਲਈ ਕਿਹਾ ਸੀਗਾ।
ਜੀ।
ਹੁਣ ਇਹ ਤੋਂ ਅਗਲੇ ਪੜਾਅ ਦੇ ਵਿੱਚ ਜਿਹੜੇ ਕੋਰ ਕਮੇਟੀ ਦੇ ਮੈਂਬਰਾਂ ਨੂੰ, ਜਿਵੇਂ ਮਤਲਬ ਕਿ ਪਹਿਲਾਂ ਮੰਤਰੀਆਂ ਵਾਲਾ ਸੀਗਾ, ਉਹ ਸਤਾਰਾਂ ਮੰਤਰੀ ਸੀਗੇ ਜਿਨ੍ਹਾਂ ਨੇ ਸਪਸ਼ਟੀਕਰਨ ਦਿੱਤੇ ਹੋਏ ਨੇ, ਹੈਨਾ, ਕੁਝ ਸੁਧਾਰ ਲਹਿਰ ਵਾਲੇ ਪਾਸੇ ਨੇ, ਕੁਝ ਉੱਧਰ ਜਿਹੜੇ ਸਾਬਕਾ ਮੰਤਰੀ ਰਹੇ ਨੇ, ਉਹ ਸਤਾਰਾਂ ਨੂੰ ਜਿਵੇਂ ਤਲਬ ਕੀਤਾ, ਉਸੇ ਤਰ੍ਹਾਂ ਹੁਣ ਕੋਰ ਕਮੇਟੀ ਮੈਂਬਰਾਂ ਦੇ ਨਾਮ ਇੱਕ ਚਿੱਠੀ ਤਾੜਨਾ ਭਰੀ ਸਕੱਤਰੇਤ ਤੋਂ ਜਾਰੀ ਹੋਈ ਹੈ।
ਹੂੰ ਹੂੰ ਠੀਕ ਹੈ ਜੀ।
ਉਸ ਚਿੱਠੀ ਦੇ ਵਿੱਚ ਮਤਲਬ ਕਿ ਜਿਸ ਤਰ੍ਹਾਂ ਦੀ ਇਬਾਰਤ ਹੈ ਉਹ ਸੁਨੇਹਾ ਦਿੰਦੀ ਹੈ ਕਿ ਸਿੰਘ ਸਾਹਿਬਾਨ ਪੰਥਕ ਰੋਹ ਰੀਤਾਂ ਅਨੁਸਾਰ ਇੱਕ ਇਤਿਹਾਸਕ ਫੈਸਲਾ ਦੋ ਤਰੀਕ ਨੂੰ ਕਰ ਸਕਦੇ ਨੇ।
ਹੂੰ ਹੂੰ ਹੂੰ
ਉਹ ਚਿੱਠੀ ਦੀ ਇਬਾਰਤ ਕੋਰ ਕਮੇਟੀ ਦੇ ਮੈਂਬਰਾਂ ਨੂੰ, ਚਾਹੇ ਉਹਦੇ ਵਿੱਚ ਮਤਲਬ ਢੀਂਡਸਾ ਹੋਵੇ, ਚਾਹੇ ਉਹਦੇ ਵਿੱਚ ਮਲੂਕਾ ਹੋਵੇ, ਚਾਹੇ ਉਹ ਚੰਦੂ ਮਾਜਰਾ ਹੋਵੇ, ਚਾਹੇ ਦਲਜੀਤ ਚੀਮਾ ਹੋਵੇ, ਜਿਹੜੇ ਵੀ
ਹੂੰ
ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਰਹੇ ਨੇ, ਉਹਨਾਂ ਨੂੰ ਸਖਤ ਲਫ਼ਜ਼ਾਂ ਦੇ ਵਿੱਚ ਤਾੜਨਾ ਕਰਦਿਆਂ ਇਹ ਲਿਖਿਆ ਗਿਆ ਕਿ ਅਕਾਲੀ ਸਰਕਾਰ ਦੇ ਹੁੰਦਿਆਂ
ਹੂੰ
ਜੋ ਬੱਜਰ ਗੁਨਾਹ ਹੋਏ ਨੇ,
ਜੀ,
ਇਹ ਸ਼ਬਦ ਬੱਜਰ ਗੁਨਾਹ ਹੋਏ ਨੇ, ਤੇ ਇਹਦੇ ਨਾਲ ਪੰਥ ਨੂੰ ਠੇਸ ਪਹੁੰਚੀ ਹੈ, ਮਰਿਆਦਾ ਨੂੰ ਠੇਸ ਪਹੁੰਚੀ ਹੈ, ਮਾਨ ਸਨਮਾਨ ਘਟਿਆ ਕੌਮ ਦਾ, ਪੰਥ ਦਾ, ਹੈ ਨਾ, ਤੇ ਅਕਾਲੀ ਦਲ ਕਮਜ਼ੋਰ ਹੋਇਆ।
ਜੀ ਜੀ, ਹੂੰ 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 ਹੂੰ
ਇਹ ਸਾਰੀ ਇਬਾਰਤ ਇਸ ਗੱਲ ਦਾ ਸੰਕੇਤ ਕਰਦੀ ਹੈ ਕਿ ਸਰਕਾਰ ਦੀਆਂ ਨੀਤੀਆਂ, ਪਾਰਟੀ ਦੀਆਂ ਗਲਤੀਆਂ, ਜਿਹਦੇ ਕਾਰਨ ਕੌਮ ਨੂੰ ਵੀ ਠੇਸ ਪਹੁੰਚੀ, ਮਾਨ ਸਨਮਾਨ ਵੀ ਘਟਿਆ ਪੰਥਕ ਸੰਸਥਾਵਾਂ ਦਾ, ਤੇ ਉਹਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਰਾਜਨੀਤਿਕ ਨੁਮਾਇੰਦਗੀ ਕਰਦੀ ਜਮਾਤ ਸੀ ਉਹ ਵੀ ਕਮਜ਼ੋਰ ਹੋਈ ਹੈ।
ਹੂੰ
ਇਸ ਲਈ ਉਹ ਕਹਿੰਦੇ ਕਿ ਕੋਰ ਕਮੇਟੀ ਦੇ ਮੈਂਬਰਾਂ ਨੂੰ ਇਹ ਸ਼ਬਦ ਲਿਖਦਿਆਂ ਹੋਇਆਂ ਸਕੱਤਰੇਤ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਤੋਂ ਤਾੜਨਾ ਕੀਤੀ ਗਈ ਕਿ ਜੇ ਉਸ ਦਿਨ ਪੇਸ਼ ਹੋਣ ਲੱਗਿਆਂ ਤੁਹਾਡੇ ਹਮਾਇਤੀਆਂ ਨੇ ਕੋਈ ਹੋ ਹੱਲਾ ਮਚਾਇਆ ਤਾਂ ਫਿਰ ਜ਼ਿੰਮੇਵਾਰ ਤੁਸੀਂ ਹੋਵੋਗੇ।
ਹੂੰ ਹੂੰ ਉਹ ਠੀਕ ਹੈ ਜੀ।
ਹੁਣ ਇਹਦੇ ਪਿੱਛੇ ਇਹ ਲਿਖਣ ਦੀ ਜ਼ਰੂਰਤ ਕਿਉਂ ਪਈ?
ਹੂੰ।
ਜਦੋਂ ਇਹ ਸਾਰਾ ਕੁਝ ਆ ਗਿਆ ਸੀਗਾ ਕਿ ਭਾਈ ਤੁਸੀਂ ਆਹ ਤਰੀਕ ਨੂੰ ਆ ਕੇ ਪੇਸ਼ ਹੋਣਾ, ਤੁਹਾਡੀ ਸ੍ਰੀ ਅਕਾਲ ਤਖਤ ਸਾਹਿਬ ਫਸੀਲ ਦੇ ਸਾਹਮਣੇ ਉਦੋਂ ਹਾਜ਼ਰੀ ਹੋਣੀ ਚਾਹੀਦੀ ਆ, ਫਿਰ ਇਹ ਉਚੇਚੀ ਚਿੱਠੀ ਭੇਜ ਕੇ ਇਹ ਤਾੜਨਾ ਭਰੀ ਸ਼ਬਦ ਲਿਖਣ ਦੀ ਕਿਉਂ ਜ਼ਰੂਰਤ ਪਈ?
ਹੂੰ, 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 ਹੂੰ। ਹੂੰ।
ਮੈਂ ਇਹਨੂੰ ਦੋ ਘਟਨਾਵਾਂ ਚੋਂ ਦੇਖਦਾ।
ਠੀਕ ਹੈ ਜੀ।
ਪਹਿਲੀ ਘਟਨਾ ਬਿਲਕੁਲ ਤਾਜ਼ੀ ਹੈ ਤੇ ਦੂਸਰੀ ਘਟਨਾ ਕਾਫੀ ਪਿਛਾਂ ਜਾ ਕੇ ਹੈ।
ਠੀਕ ਹੈ ਜੀ।
ਤਾਜ਼ੀ ਘਟਨਾ ਇਹ ਹੈ ਕਿ ਜਥੇਦਾਰ ਸਾਹਿਬਾਨ ਨੇ ਸਪਸ਼ਟ ਰੂਪ ਦੇ ਵਿੱਚ ਜਦੋਂ ਬਲਟੋਹਾ ਐਂਡ ਪਾਰਟੀ ਜਾਂ ਚੀਮਾ ਜੀ, ਭੁੰਦੜ ਜੀ ਜਾਂ ਫਿਰ ਧਾਮੀ ਸਾਹਿਬ ਤੇ ਭੁੰਦੜ ਜੀ, ਇਹ ਵੱਖੋ ਵੱਖ ਰੂਪ ਚ ਜਦੋਂ ਸਿੰਘ ਸਾਹਿਬਾਨਾਂ ਕੋਲ ਜਾਂਦੇ ਰਹੇ ਤਾਂ ਉੱਥੋਂ ਸਪਸ਼ਟ ਆਉਂਦਾ ਰਿਹਾ ਕਿ ਬਈ ਅਹੁਦੇ ਤਿਆਗ ਕੇ, ਰੁਤਬੇ ਛੱਡ ਕੇ ਇੱਕ ਨਿਮਾਣੇ ਸਿੱਖ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਆ ਕੇ ਖਲੋਵੋ, ਫਿਰ ਗੱਲ ਅੱਗੇ ਵਧੇਗੀ।
ਹੂੰ।
ਮਤਲਬ ਉਹ ਤੋਂ ਸਪਸ਼ਟ ਸੀਗਾ ਕਿ ਉਹਦੇ ਅਸਤੀਫੇ ਦੇ ਕੇ ਆਓ।
ਜੀ, ਜੀ, ਬਿਲਕੁਲ।
ਸੁਖਬੀਰ ਬਾਦਲ ਦੇ ਅਸਤੀਫੇ ਤੇ ਜੋ ਡਰਾਮਾ ਹੋਇਆ, ਆਪਾਂ ਉਸੇ ਦਿਨ ਗੱਲ ਕਰ ਰਹੇ ਸੀਗੇ ਕਿ ਇਹ ਸੁਖਬੀਰ ਦੀ ਹਮਾਇਤ ਘੱਟ ਹੈ, ਇਹ ਗੁਰੂ ਨੂੰ, ਪੰਥ ਨੂੰ, ਮਰਿਆਦਾ ਨੂੰ, ਤਖਤ ਨੂੰ, ਸਿੰਘ ਸਾਹਿਬਾਨਾਂ ਦੇ ਉਸ ਰੁਤਬੇ ਨੂੰ ਚੈਲੰਜ ਵੱਧ ਹੈ।
ਹੂੰ, ਹੂੰ, ਹੂੰ। ਵੱਧ ਹੈ, ਬਿਲਕੁਲ ਸਹੀ ਹੈ ਜੀ।
ਜਿਸ ਤਰ੍ਹਾਂ ਯੂਥ ਲੀਡਰਸ਼ਿਪ ਵਾਲਿਆਂ ਨੇ ਡਰਾਮਾ ਕੀਤਾ ਕਿ ਸਾਡੇ ਵੀ ਅਸਤੀਫੇ ਲੈ ਲਓ, ਸੁਖਬੀਰ ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਅੰਦਰ ਕੋਤਵਾਲੀ ਮੀਟਿੰਗ ਚ ਕੋਰ ਕਮੇਟੀ ਵਾਲੇ ਵੀ ਅਸੀਂ ਬਾਹਾਂ ਖੜੀਆਂ ਕਰਕੇ ਕਹਿੰਦੇ ਆ ਜੀ ਕਿ ਆ ਸਾਡੇ ਅਸਤੀਫੇ ਲੈ ਲਓ ਜੀ, ਅਸੀਂ ਵੀ ਫਿਰ ਜੇ ਸੁਖਬੀਰ ਦਾ ਅਸਤੀਫਾ ਪ੍ਰਵਾਨ ਹੋ ਗਿਆ, ਹੈਨਾ, ਅਜਿਹੀਆਂ ਗੱਲਾਂ।
ਹੂੰ, ਨਾਅਰੇ ਲੱਗੇ ਸੀ ਬਿਲਕੁਲ। ਹੂੰ। ਹੂੰ, ਹੂੰ।
ਤੇ ਫਿਰ ਭੁੰਦੜ ਜੀ ਕਹਿੰਦੇ ਮੇਰਾ ਤਾਂ ਕੰਨ ਥੱਕ ਗਿਆ ਜੀ ਫੋਨ ਸੁਣਦਿਆਂ ਸੁਣਦਿਆਂ, ਇੰਨੇ ਫੋਨ ਆ ਰਹੇ ਸੀ ਨਹੀਂ।
ਹੂੰ।
ਮਤਲਬ ਇਹ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਸੀ ਉਹ ਐ ਸੀ ਜਿਵੇਂ ਤੁਸੀਂ ਤਨਖਾਹੀਏ ਬੰਦੇ ਦੇ ਹੱਕ 'ਚ ਖੜ ਕੇ ਮਤਲਬ ਕਿ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਜਾਂ ਉਹਨਾਂ ਦੇ ਫੈਸਲੇ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ।
ਸਹੀ, ਸਹੀ, ਸਹੀ।
ਸੋ ਇਹ ਮੈਨੂੰ ਇਹ ਚਿੱਠੀ ਉਸ ਵਿਵਹਾਰ ਚੋਂ ਲੱਗਦੀ ਹੈ, ਤੀਰੇ ਚੋਂ ਲੱਗਦੀ ਹੈ ਕੋਈ ਜਿਹੜੇ ਅਸਤੀਫੇ ਤੇ ਡਰਾਮਾ ਕਰ ਸਕਦੇ ਆ, ਉਦੋਂ ਤਾਂ ਸੁਖਬੀਰ ਬਾਦਲ ਦੀ ਜ਼ਿੰਦਗੀ ਦਾ ਫੈਸਲਾ ਹੋਣਾ, ਚਾਹੇ ਉਹ ਧਾਰਮਿਕ ਹੈ ਤੇ ਚਾਹੇ ਉਹ ਰਾਜਨੀਤਿਕ ਹੈ, ਚਾਹੇ ਸਮਾਜਿਕ ਹੈ।
ਹੂੰ। ਕਿਸੇ ਵੀ ਤਰੀਕੇ ਤਰੀਕੇ ਦਾ, ਬਿਲਕੁਲ ਸਹੀ ਹੈ, ਬਿਲਕੁਲ। ਹੂੰ।
ਸੋ ਇਸ ਲਈ ਫਿਰ ਉਦਣ ਇਹ ਕੁਝ ਵੀ ਕਰ ਸਕਦੇ ਨੇ।
ਹੂੰ, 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 ਹੂੰ।
ਤੇ ਜਿਹੋ ਜਿਹੀਆਂ ਧਮਕੀਆਂ ਇੱਕ ਬੰਦਾ ਜਾ ਕੇ ਜੇ ਬਲਟੋਹਾ ਦੇ ਸਕਦਾ ਹੈ, ਹਾਂ, ਇੰਨੀ ਜਨਤਾ ਤਾਂ ਜਾ ਕੇ ਇਹਨਾਂ ਦੇ ਸਮਰਥਕ ਨੇ ਜਿਹੜੇ, ਕਿਉਂਕਿ ਸਮਰਥਕ ਹਮੇਸ਼ਾ ਅੰਨੇ ਹੁੰਦੇ ਨੇ, ਭਗਤੀ ਹਮੇਸ਼ਾ ਅੰਨੀ ਹੁੰਦੀ ਹੈ।
ਹੂੰ। ਜੀ, ਜੀ, ਸਹੀ ਹੈ, ਸਹੀ ਹੈ, ਬਿਲਕੁਲ ਸਹੀ ਹੈ।
ਉਹ ਭਗਤ ਅਸੀਂ ਬੀਜੇਪੀ ਵਾਲੇ ਵੀ ਦੇਖਦੇ ਹਾਂ, ਉਹ ਭਗਤ ਅਸੀਂ ਆਪ ਵਾਲੇ ਵੀ ਦੇਖਦੇ ਹਾਂ, ਕਾਂਗਰਸ ਦੇ ਭਗਤ ਵੀ ਦੇਖਦੇ ਹਾਂ ਤੇ ਇਹਨਾਂ ਵਾਲੇ ਵੀ ਦੇਖ ਰਹੇ ਹਾਂ।
ਹੂੰ।
ਉਸ ਹਵਾਲੇ ਤੋਂ ਇਹ ਚਿੱਠੀ ਤਾੜਨਾ ਭਰੀ ਬਹੁਤ ਅਹਿਮ। ਪਰ ਇਹ ਮਸਲਾ ਹੁਣ ਅਕਾਲ ਤਖਤ ਸਾਹਿਬ ਤੇ ਹੈ ਤੇ ਆਪਾਂ ਕਹੀਏ ਕਿ ਜੀ ਉਹ ਵਰਤਾਰਾ ਤਾਂ ਪਾਰਟੀ ਦਫ਼ਤਰ ਵਾਪਰਿਆ, ਉਸ ਦੇ ਆਧਾਰ ਤੇ ਐਡਾ ਬੜਾ ਕੁਝ ਲਿਖਣ ਦੀ ਲੋੜ ਨਹੀਂ ਸੀ।
ਜੀ। ਹੂੰ।
ਫਿਰ ਆਪਾਂ ਤਖਤ ਸਾਹਿਬ ਦੇ ਹਵਾਲੇ ਨਾਲ ਆ ਜਾਓ। ਸੰਨ ਉੱਨੀ ਸੌ ਚੁਰਾਨਵੇਂ
ਹੂੰ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪਹਿਲ ਕਦਮੀ ਕੀਤੀ ਗਈ ਕਿ ਅਕਾਲੀ ਦਲ ਦੀਆਂ ਏਕਤਾ ਕਰਾਈ ਜਾਵੇ, ਸਾਰੀ ਅਕਾਲੀ ਦਲ ਨੂੰ ਇਕੱਠਾ ਕਰਨਾ।
ਹੂੰ, ਹੂੰ।
ਹੁਣ ਇਹ ਰਾਜਨੀਤਿਕ ਵਰਤਾਰਾ ਸੀ, ਜਿਹੜੇ ਕਹਿੰਦੇ ਰਾਜਨੀਤਿਕ ਕੰਮ ਨਹੀਂ ਹੁੰਦੇ ਉੱਥੋਂ।
ਹੂੰ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਤੋਂ, ਮੇਰੇ ਖਿਆਲ ਉਸ ਸਮੇਂ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਪ੍ਰੋਫੈਸਰ ਮਨਜੀਤ ਸਿੰਘ ਸੀਗੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਆਓ ਵੀ ਸਾਰੇ ਇਕੱਠੇ ਹੋਵੋ, ਆਪਾਂ ਇਕੱਠੇ ਕਰੀਏ।
ਹੂੰ, ਹੂੰ।
ਪ੍ਰਕਾਸ਼ ਸਿੰਘ ਬਾਦਲ ਤਿਆਰ ਹੀ ਨਹੀਂ ਸੀ।
ਹੂੰ।
ਬਈ ਤਾਕਤ ਦਾ, ਪਿੱਛੇ ਖੜੇ ਹਜੂਮ ਦਾ ਇਹ ਨਸ਼ਾ ਹੁੰਦਾ।
ਹੂੰ ਹੂੰ ਹੂੰ
ਸੋ ਉਹ ਤੁਹਾਨੂੰ ਇਕੱਠਿਆਂ ਨਹੀਂ ਹੋਣ ਦੇ ਰਿਹਾ ਸੀ, ਉਹ ਇਸ ਗੱਲ ਲਈ ਸਹਿਮਤ ਨਹੀਂ ਸੀ।
ਹੂੰ
ਸੋ ਜਿਸ ਦਿਨ ਪ੍ਰਕਾਸ਼ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਇਸ ਉਦਮ ਨਾਲ, ਉਸ ਦਿਨ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਕਹਿੰਦੇ ਅੱਠ ਤੋਂ ਦਸ ਹਜ਼ਾਰ ਬੰਦਾ ਦਰਬਾਰ ਸਾਹਿਬ ਪਹੁੰਚ ਗਿਆ।
ਹੂੰ।
ਬੁਲਾਇਆ ਪ੍ਰਕਾਸ਼ ਸਿੰਘ ਬਾਦਲ ਨੂੰ ਸੀ, ਤੁਸੀਂ ਮੱਥਾ ਟੇਕਣ ਸੱਚਖੰਡ ਦਰਬਾਰ ਸਾਹਿਬ ਆਓ, ਹੈ ਨਾ, ਉਹ ਇੱਕ ਵੱਖਰੀ ਗੱਲ ਹੈ।
ਹੂੰ ਹੂੰ
ਤੁਸੀਂ ਇੱਕ ਲੀਡਰ ਦੇ ਨਾਲ ਉਹਦੇ ਵਰਕਰ ਬਣ ਕੇ ਆਓ,
ਹੂੰ ਹੂੰ ਹੂੰ
ਵੱਖਰਾ ਵਰਤਾਰਾ ਸੀ।
ਹੂੰ
ਅੱਠ ਦਸ ਹਜ਼ਾਰ ਬੰਦਾ ਪਹੁੰਚ ਗਿਆ ਤੇ ਕਹਿੰਦੇ ਪੰਜ ਹਜ਼ਾਰ ਦੇ ਗੇਟ 'ਚ ਬੰਦਾ ਪ੍ਰਕਰਮਾਂ ਨੂੰ ਘੇਰ ਕੇ ਖੜ ਗਿਆ।
ਹੂੰ ਹੂੰ
ਆਮ ਸ਼ਰਧਾਲੂਆਂ ਨੂੰ ਉੱਥੇ ਜਾਣਾ ਵਿਚਰਨਾ ਔਖਾ ਹੋ ਗਿਆ ਤੇ ਅੰਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ 'ਚ
ਜੀ ਜੀ। ਹੂੰ ਹੂੰ
ਬਾਦਲ ਦੇ ਹੱਕ 'ਚ ਨਾਅਰੇਬਾਜ਼ੀ ਹੋਈ।
ਹੂੰ।
ਉਸ ਸਮੇਂ ਦੀਆਂ ਰਿਪੋਰਟਾਂ ਇਹ ਵੀ ਕਹਿੰਦੀਆਂ ਨੇ ਕਿ ਅੰਦਰ ਜਦੋਂ ਤਖਤ ਸਾਹਿਬ ਦੇ ਅੰਦਰ ਮੀਟਿੰਗ ਚੱਲ ਰਹੀ ਸੀ ਸਿੰਘ ਸਾਹਿਬਾਨਾਂ ਦੀ, ਤਾਂ ਕੁਝ ਸਮਰਥਕਾਂ ਨੇ ਦਰਵਾਜ਼ਾ ਖੁੱਲਣ ਦੇ ਲਈ ਲੱਤਾਂ ਵੀ ਮਾਰੀਆਂ।
ਹਾਂਜੀ, ਹੂੰ।
ਇਹ ਰਿਪੋਰਟਾਂ ਕਹਿੰਦੀਆਂ ਨੇ।
ਕਹਿੰਦੀਆਂ ਨੇ, ਬਿਲਕੁਲ ਸਹੀ ਹੈ ਜੀ।
ਸੋ ਉਸ ਆਧਾਰ ਦੇ ਉੱਤੇ ਕਿ ਜਿਸ ਤਰ੍ਹਾਂ ਦਾ ਉੱਥੇ ਇਹਨਾਂ ਦੇ ਵਰਕਰਾਂ ਵੱਲੋਂ, ਇਹਨਾਂ ਦੇ ਸਮਰਥਕਾਂ ਵੱਲੋਂ ਘਟੀਆ ਵਰਤੀਰਾ ਉੱਨੀ ਸੌ ਚੁਰਾਨਵੇਂ ਚ ਕੀਤਾ ਗਿਆ, ਉਸ ਨੂੰ ਧਿਆਨ ਚ ਰੱਖਦੇ ਆਂ ਵੀ ਚਿੱਠੀ ਤਾੜਨਾ ਭਰੀ ਲਿਖਣੀ ਜ਼ਰੂਰੀ ਸੀ।
ਹੂੰ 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 ਹੂੰ
ਸੋ ਮੈਂ ਇਹਨਾਂ ਦੋ ਹਵਾਲਿਆਂ ਚੋਂ ਦੇਖਦਾ, ਇਹ ਦੋ ਹਵਾਲਿਆਂ ਦੇ ਵਿੱਚੋਂ ਚਿੱਠੀ ਅਹਿਮ ਹੈ। ਤੇ ਜਿਹੜਾ ਸੁਖਬੀਰ ਬਾਦਲ ਨੇ ਆਖਰੀ ਚਿੱਠੀ ਨਿਮਾਣੇ ਵਾਲੀ ਲਿਖੀ ਹੈ, ਉਹਨੇ ਆਸ ਜਗਾਈ ਹੈ ਕਿ ਇਹ ਹੁਣ ਬੰਦਿਆਂ ਵਾਂਗ ਆਉਣਗੇ, ਇਹ ਸ਼ਰਧਾਲੂ ਵਾਂਗ ਆਉਣਗੇ, ਨਿਮਾਣੇ ਸਿੱਖ ਵਾਂਗ ਆਉਣਗੇ।
ਹੂੰ ਹੂੰ ਹੂੰ
ਕਿਉਂਕਿ ਉਹਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਉਧਰ ਅਸਤੀਫਾ ਮੈਂ ਦੇ ਚੁੱਕਿਆ, ਮੈਨੂੰ ਨਹੀਂ ਪਤਾ ਜਦੋਂ ਮੈਂ ਤੁਹਾਨੂੰ ਲਿਖ ਕੇ ਦਿੱਤਾ ਤਾਂ ਮੇਰਾ ਅਸਤੀਫਾ।
ਹੂੰ
ਇਸੇ ਕੜੀ ਦੇ ਵਿੱਚ ਹੁਣ ਸੁਧਾਰ ਲਹਿਰ ਵਾਲੇ ਨੇ, ਸਭ ਦੀਆਂ ਨਜ਼ਰਾਂ ਉਹਨਾਂ ਤੇ ਵੀ ਸੀ, ਕਿਉਂਕਿ ਜਦੋਂ ਜਦੋਂ ਸਿੰਘ ਸਾਹਿਬਾਨ ਦੀ ਬੈਠਕ ਹੋਈ ਹੈ ਤਾਂ ਸਿੰਘ ਸਾਹਿਬਾਨ ਨੂੰ ਇਹ ਵੀ ਗੱਲ ਆਈ ਹੈ ਕਿ ਵੀ ਪਹਿਲਾਂ ਤਾਂ ਅਹੁਦੇ ਤਿਆਗੋ।
ਜੀ, ਹੂੰ।
ਫਿਰ ਜਦੋਂ ਬੁੱਧੀਜੀਵੀ ਦੀ ਬੈਠਕ ਆਈ ਉਹਦੇ ਵਿੱਚ ਵੀ ਹਰਸਿਮਰਨ ਸਿੰਘ ਨੇ ਤਾਂ ਲਿਖਤੀ ਦਿੱਤਾ ਸੀਗਾ ਕਿ ਵੀ ਸਾਰਿਆਂ ਤੋਂ ਪਹਿਲਾਂ ਅਸਤੀਫੇ ਲਓ। ਉਹ ਉਹ ਸਲਾਹ ਚੋਂ ਵੀ ਤੇ ਜਥੇਦਾਰ ਸਾਹਿਬਾਨ ਕੋਲ ਜਿਹੜੀ ਵੀ ਤੇ ਜਾਂਦੀ, ਸੁਧਾਰ ਲਹਿਰ ਵਾਲੇ ਵੀ ਜਾਂਦੇ ਰਹੇ ਨੇ, ਉਹਨਾਂ ਨੂੰ ਵੀ ਇਹ ਹੈ ਕਿ ਪਹਿਲਾਂ ਤਾਂ ਅਹੁਦੇ ਤਿਆਗ ਕੇ ਤਾਂ ਆਓ।
ਹਾਂਜੀ ਹਾਂਜੀ, ਬਿਲਕੁਲ, ਆਪਾਂ ਗੱਲ ਕੀਤੀ ਸੀ।
ਸੋ ਹੁਣ ਦੋ ਤਰੀਕ ਦੋ ਤਰੀਕ ਜਦੋਂ ਨੇੜੇ ਆ ਰਹੀ ਆ ਤਾਂ ਉਹਦੇ ਵਿੱਚ ਸੁਧਾਰ ਲਹਿਰ ਵਾਲਿਆਂ ਦੀ ਹੁਣ ਬੈਠਕ ਹੁੰਦੀ ਆ ਇੱਕ ਤੇ ਚੰਡੀਗੜ੍ਹ ਦੇ ਵਿੱਚ, ਤੇ ਉਹਦੇ ਵਿੱਚ ਉਹ ਵਡਾਲਾ ਹੋਰਾਂ ਨੂੰ ਆਪਣੇ ਅਸਤੀਫੇ, ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨੂੰ ਜਿਹੜੇ ਕਨਵੀਨਰ ਨੇ ਸੁਧਾਰ ਲਹਿਰ ਦੇ, ਉਹਨਾਂ ਨੂੰ ਆਪਣੇ ਅਸਤੀਫੇ, ਕਿਉਂਕਿ ਅਕਾਲੀ ਦਲ ਤਾਂ ਕਹਿੰਦਾ ਜੀ ਸਾਡੇ ਵੱਲੋਂ ਤਾਂ ਇਹ ਕੱਢੇ ਹੋਏ ਨੇ, ਪਰ ਉਹ ਕਹਿੰਦੇ ਅਸੀਂ ਅਜੇ ਅਕਾਲੀ ਦਲ ਦੇ ਵਿੱਚ ਆ, ਤੇ ਜੇ ਅਕਾਲੀ ਦਲ ਦੇ ਵਿੱਚ ਆ ਫਿਰ ਉਹਨਾਂ ਕੋਲ ਸਾਰੇ ਅਹੁਦੇ ਹੈਗੇ ਨੇ।
ਹੂੰ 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 ਹੂੰ
ਸੋ ਇਸ ਪ੍ਰਕਿਰਿਆ ਦੇ ਵਿੱਚ ਫਿਰ ਚਾਹੇ ਉਹ ਸੁਖਦੇਵ ਸਿੰਘ ਢੀਂਡਸਾ, ਚਾਹੇ ਉਹ ਪ੍ਰੇਮ ਸਿੰਘ ਚੰਦੂਮਾਜਰਾ, ਚਾਹੇ ਸਿਕੰਦਰ ਸਿੰਘ ਮਲੂਕਾ, ਫਿਰ ਉਹ ਐਗਜ਼ੈਕਟਿਵ ਕਮੇਟੀ ਦੇ ਜਿਹੜੇ ਮੈਂਬਰ ਚੱਲੇ ਆਉਂਦੇ ਸੀ, ਚਾਹੇ ਸੁਰਜੀਤ ਸਿੰਘ ਰੱਖੜਾ ਜਿਹੜੇ ਪ੍ਰੈਜ਼ੀਡੀਅਮ ਮੈਂਬਰ ਚੱਲੇ ਆਉਂਦੇ ਸੀ, ਬੀਬੀ ਜਗੀਰ kaur ਹੈ, ਸਵਰਨ ਸਿੰਘ ਫਿਲੌਰ, ਇਹ ਸਾਰੇ ਹੈ ਨਾ, ਇਹਨਾਂ ਸਾਰਿਆਂ ਨੇ ਫਿਰ ਹੁਣ ਆਪਣੇ ਜਿਹੜੇ ਜਿਹੜੇ ਅਹੁਦੇ ਇਹਨਾਂ ਕੋਲ ਹੈਗੇ ਸੀ, ਚਾਹੇ ਉਹ ਪਰਮਿੰਦਰ ਢੀਂਡਸਾ, ਚਾਹੇ ਉਹ ਰੱਖੜਾ, ਚਾਹੇ ਉਹ ਮਲੂਕਾ, ਜਿਹੜੇ ਵੀ ਜਿਨ੍ਹਾਂ ਕੋਲ ਜਿਹੜੇ ਅਹੁਦੇ ਸੀ, ਉਹਨਾਂ ਨੇ ਅਹੁਦਿਆਂ ਤੋਂ ਅਸਤੀਫੇ ਆਪਣੇ ਵਡਾਲੇ ਨੂੰ ਸੌਂਪਤੇ ਜੀ ਅਸੀਂ ਸਾਰੇ ਅਹੁਦੇ ਤਿਆਗਦੇ ਹਾਂ, ਅਸੀਂ ਹੁਣ ਦੋ ਤਰੀਕ ਨੂੰ ਨਿਮਾਣੇ ਸਿੱਖ ਵਜੋਂ ਜਾਵਾਂਗੇ।
ਹੂੰ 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 ਹੂੰ
ਤੇ ਦੋ ਤਰੀਕ ਨੂੰ ਇਹ ਜਿਹੜੇ ਸਿੰਘ ਸਾਹਿਬਾਨ, ਸਾਬਕਾ ਸਿੰਘ ਸਾਹਿਬਾਨ, ਸਾਬਕਾ ਜਥੇਦਾਰਾਂ ਨੂੰ ਕਿਹਾ ਗਿਆ ਕਿ ਤੁਸੀਂ ਪੰਜ ਦਿਨਾਂ ਦੇ ਅੰਦਰ ਅੰਦਰ ਸਪਸ਼ਟੀਕਰਨ ਦਿਓ, ਦੋ ਤਰੀਕ ਨੂੰ ਉਹਨਾਂ ਚੋਂ ਗਿਆਨੀ ਗੁਰਬਚਨ ਸਿੰਘ ਕਹਿੰਦੇ ਜੀ ਮੈਂ ਤਾਂ ਆ ਕੇ ਪੇਸ਼ ਹੋ ਕੇ ਦਊਂਗਾ। ਅੱਜ ਚੌਥਾ ਦਿਨ ਹੈ
ਹੂੰ
ਤੇ ਕੱਲ ਤੱਕ ਅਜੇ ਤਰੀਕ ਹੈਗੀ ਹੈ ਕਿ ਤੁਸੀਂ ਇੱਕ ਤਰੀਕ ਤੱਕ ਜਾਂ ਤੀਹ ਤਰੀਕ, ਅੱਜ ਉਨੱਤੀ ਹੈ ਜੇ ਮੇਰੇ ਮੈਂ ਭਾਰਤ ਦੇ ਹਿਸਾਬ ਨਾਲ ਦੇਖਾਂ ਤਾਂ ਤੀਹ ਤਰੀਕ ਤੱਕ ਤੁਹਾਡਾ ਪੰਜ ਦਿਨ ਪੂਰੇ ਹੁੰਦੇ ਨੇ, ਤੁਸੀਂ ਆਪਣੇ ਅਸਤੀਫੇ ਆਪਣੇ ਸਪਸ਼ਟੀਕਰਨ ਸੌਂਪ ਸਕਦੇ ਹੋ, ਗਿਆਨੀ ਗੁਰਬਚਨ ਸਿੰਘ ਵੀ, ਗਿਆਨੀ ਗੁਰਮੁਖ ਸਿੰਘ ਵੀ, ਗਿਆਨੀ ਇਕਬਾਲ ਸਿੰਘ ਕੋਲੇ ਹੋਰੀ ਵੀ।
ਹੂੰ ਹੂੰ
ਸੋ ਪਰ ਇੱਕ ਅਖਬਾਰ ਦੀ ਖਬਰ ਦੇ ਹਵਾਲੇ ਨਾਲ ਹੈ ਕਿ ਅੰਮ੍ਰਿਤਸਰ ਤੋਂ ਇਹ ਜਾਣਕਾਰੀ ਮਿਲ ਰਹੀ ਹੈ ਕਿ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰਾਂ ਨੇ ਤਾਂ ਕਿਹਾ ਜੀ ਮੈਂ ਦੋ ਤਰੀਕ ਨੂੰ ਖੁਦ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦਿਆਂਗਾ। ਹੁਣ ਇਹ ਇਹ ਸਪਸ਼ਟੀਕਰਨ ਤਿੰਨ ਸਾਬਕਾ ਜਥੇਦਾਰਾਂ ਸਪਸ਼ਟੀਕਰਨ ਜਿੱਥੇ ਇਹਨਾਂ ਦੀ ਪੰਥ ਦੇ ਵਿੱਚ ਸਥਾਨ ਤੈਅ ਕਰੂਗਾ, ਪੰਥ ਦੇ ਵਿੱਚ ਇਹਨਾਂ ਦੀ ਕਾਰਜਸ਼ੈਲੀ ਤੈਅ ਕਰੂਗਾ, ਉੱਥੇ ਸਪਸ਼ਟੀਕਰਨ ਸੁਖਬੀਰ ਬਾਦਲ ਤੋਂ ਲੈ ਕੇ ਬਾਕੀ ਕਾਰਜਕਾਰਨੀ ਮੈਂਬਰ ਜਾਂ ਜਿਹੜੇ ਅੰਤਰਿਮ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਜਿਹੜੇ ਮੈਂਬਰ ਹਾਜ਼ਰ ਹੋ ਰਹੇ ਨੇ ਉਹਨਾਂ ਦੀ ਕਾਰਗੁਜ਼ਾਰੀ ਦੀ ਵੀ ਪਰਤ ਫਰੋਲੂਗਾ।
ਠੀਕ ਹੈ। ਹੂੰ
ਇਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੁੰਦਾ ਹੈ ਕਿ ਨਹੀਂ ਹੁੰਦਾ, ਇੱਕ ਸੁਰ ਦੇ ਵਿੱਚ ਆਉਂਦਾ ਹੈ ਕਿ ਨਹੀਂ ਆਉਂਦਾ, ਇਹ ਵੀ ਕਿਉਂਕਿ ਤਿੰਨੋਂ ਇੱਕੋ ਕੰਮ ਚੋਂ ਨਿਕਲੇ ਨੇ, ਇਸ ਲਈ ਉਹ ਸਪਸ਼ਟੀਕਰਨ ਬਹੁਤ ਅਹਿਮ ਹੈ।
ਹੂੰ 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 ਹੂੰ
ਤੇ ਹੁਣ ਦੋਵਾਂ ਦਾ ਜੇ ਆਇਆ ਨਹੀਂ, ਹੋ ਸਕਦਾ ਅੱਜ ਦੇ ਦਿਨ ਜਾਂ ਕੱਲ੍ਹ ਦੇ ਦਿਨ, ਹੋ ਸਕਦਾ ਤਿੰਨੋਂ ਉਸ ਦਿਨ ਪੇਸ਼ ਹੋ ਕੇ ਦੇਣ। ਸੋ ਇੱਧਰ ਕੁਝ ਲੀਡਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਸੇਵਾਵਾਂ ਨਿਭਾਉਂਦੇ ਰਹੇ ਨੇ, ਉਹਨਾਂ ਨੇ ਆਪਣੇ ਦਸਤਾਵੇਜ਼ ਤਿਆਰ ਕਰ ਲਏ ਨੇ ਕਿ ਅਸੀਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਵਿਰੋਧ ਕਰਦੇ ਆਏ ਹਾਂ, ਚਾਹੇ ਉਹ ਸੁਖਦੇਵ ਸਿੰਘ ਭੌਰ ਹੋਰੀ ਹੋਣ, ਚਾਹੇ ਕਰਨੈਲ ਸਿੰਘ ਪੰਜੋਲੀ ਹੋਰੀ ਹੋਣ, ਤੇ ਇੱਕ ਦੋ ਹੋਰ ਮੈਂਬਰਾਂ ਦਾ ਪਤਾ ਲੱਗ ਰਿਹਾ ਕਿ ਉਹ ਕਹਿੰਦੇ ਸਾਡੇ ਕੋਲ ਤਾਂ ਸਾਰੇ ਸਬੂਤ ਹੈਗੇ, ਸਾਡੇ ਤਾਂ ਮੀਟਿੰਗ ਦੇ ਮਿੰਟ ਟੂ ਮਿੰਟ the record ਪਿਆ ਸਾਡੇ ਕੋਲ ਕਿ ਅਸੀਂ ਉੱਥੇ ਵੀ ਇਹ ਗੱਲ ਦਰਜ ਕਰਾਈ ਸੀ ਕਿ ਕਿਉਂ ਬੁਲਾਇਆ ਜਥੇਦਾਰਾਂ ਨੂੰ, ਅਸੀਂ ਇਹ ਵੀ ਦਰਜ ਕਰਾਇਆ ਸੀਗਾ ਵੀ ਕਿਉਂ ਮਨਜ਼ੂਰ ਕੀਤਾ ਉਹਦਾ ਉਹਦਾ ਮਾਫੀਨਾਮਾ, ਫਿਰ ਉਸ ਸਮੇਂ ਵੀ ਆਹ ਕਿਹੜਾ ਤਰੀਕਾ ਹੁਣ ਤੁਸੀਂ ਵਾਪਸ ਲੈ ਰਹੇ ਹੋ।
ਹਾਂਜੀ। ਹੂੰ ਹੂੰ ਜੀ ਜੀ ਹੂੰ
ਕਹਿੰਦੇ ਅਸੀਂ ਹਰ ਸਮੇਂ ਪੰਥਕ ਰੋਹ ਰੀਤਾਂ ਅਨੁਸਾਰ ਉਸ ਗੱਲ ਨੂੰ ਲੈ ਕੇ ਸਵਾਲ ਖੜੇ ਕੀਤੇ। ਹੁਣ ਉਹਨਾਂ ਦਾ ਪੱਖ ਵੀ ਸੁਣਿਆ ਜਾਣਾ ਉੱਥੇ, ਇਹ ਵੀ ਸਪਸ਼ਟ ਹੋਣਾ ਕਿ ਕਿਹੜੀਆਂ ਕਾਲੀਆਂ ਭੇਡਾਂ ਸੀ, ਕਿਹੜੀਆਂ ਚਿੱਟੀਆਂ ਭੇਡਾਂ।
ਹੂੰ ਬਿਲਕੁਲ। ਨਾਲੇ ਹੁਣ ਤਾਂ ਪੰਜਾਬ 'ਚ ਤਾਂ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਉਨੱਤੀ ਤਰੀਕ ਦਾ ਦਿਨ ਚੜ੍ਹ ਗਿਆ, ਤੀਹ ਤੇ ਇੱਕ, ਤਿੰਨ ਦਿਨ ਹੀ ਬਚੇ ਨੇ, ਦੋ ਤਰੀਕ ਨੂੰ ਤਾਂ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਆ ਹੀ ਜਾਣਾ। ਪਰ ਇੱਕ ਦਿਨ ਆਪਾਂ ਤੁਹਾਨੂੰ ਪਤਾ ਯਾਦ ਹੋਣਾ, ਆਪਾਂ ਚਰਚਾ ਦੇ ਵਿੱਚ ਇਹ ਵੀ ਗੱਲ ਕਹੀ ਸੀ ਕਿ ਅਕਾਲੀ ਫੂਲਾ ਸਿੰਘ ਵਰਗੀ ਮਿਸਾਲ ਪੈਦਾ ਕਰ ਸਕਣਗੇ ਜਥੇਦਾਰ ਰਘਬੀਰ ਸਿੰਘ, ਇਹ ਉਹਨਾਂ ਦੇ ਮੂਹਰੇ ਵੀ ਵੱਡਾ ਸਵਾਲ।
ਬਿਲਕੁਲ ਇਹ ਗਿਆਨੀ ਗੁਰਬਚਨ ਸਿੰਘ ਬਣਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।